ਲਗਾਤਾਰ ਜਿਹੜਾ ਕਣਕ ਦੀ ਖਰੀਦ ਦਾ ਸੀਜ਼ਨ ਆ, ਉਹ ਡੇ ਟੂ ਡੇ ਅਪ ਜਾ ਰਿਹਾ, ਪੀਕ ਤੇ ਜਾ ਰਿਹਾ। ਸੋ ਇਹਨਾਂ ਖਰੀਦ ਪ੍ਰਬੰਧਾਂ ਦੇ ਲਈ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਜਿਹੜੇ ਪ੍ਰਬੰਧ ਕੀਤੇ ਆ ਪੰਜਾਬ ਦੇ ਅੰਦਰ ਪੰਜਾਬ ਸਰਕਾਰ ਵੱਲੋਂ, ਅੱਜ ਉਹਦਾ ਜਾਇਜ਼ਾ ਲੈਣ ਦੇ ਲਈ ਮੈਂ ਬਮਿਆਲ ਮੰਡੀ 'ਚ ਆਇਆ। ਸੋ ਸਮੁੱਚੇ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਦਾ ਫੀਡਬੈਕ ਮਿਲ ਰਹੀ ਹੈ ਕਿ ਇਸ ਵਾਰ ਜਿਹੜਾ ਕਣਕ ਦਾ ਝਾੜ ਆ, ਉਹ ਕਾਫੀ ਬਿਹਤਰ ਹੈਗਾ ਆ। ਭਾਵੇਂ ਮੌਸਮ ਆਪਣੇ ਥਾਂ ਥੋੜ੍ਹੀ ਬਹੁਤੀ ਖਰਾਬੀ ਕਰ ਰਿਹਾ, ਪਰ ਕਿਸਾਨ ਲਗਾਤਾਰ ਮੰਡੀ 'ਚ ਆ ਰਿਹਾ। ਸੋ ਕੱਲ੍ਹ ਤੱਕ ਪੰਜਾਬ ਦੀਆਂ ਮੰਡੀਆਂ ਦੇ ਅੰਦਰ 81 ਲੱਖ ਮੀਟ੍ਰਿਕ ਟਨ ਤੋਂ ਉੱਪਰ ਜਿਹੜੀ ਕਣਕ ਉਹ ਆ ਚੁੱਕੀ ਹੈ ਤੇ ਚੰਗੀ ਗੱਲ ਇਹ ਹੈ ਕਿ ਅਸੀਂ 79 ਲੱਖ ਮੀਟ੍ਰਿਕ ਟਨ ਜਿਹੜੀ ਉਹ ਮੰਡੀਆਂ ਦੇ ਵਿੱਚੋਂ ਖਰੀਦ ਚੁੱਕੇ ਹਾਂ ਔਰ ਲਗਭਗ 11,480 ਕਰੋੜ ਰੁਪਈਆ ਜਿਹੜਾ ਉਹ ਕਿਸਾਨਾਂ ਦੇ ਖਾਤਿਆਂ 'ਚ ਪਾਇਆ ਜਾ ਚੁੱਕਿਆ। ਸੋ 24-24 ਘੰਟੇ ਦੇ ਅੰਦਰ ਪੇਮੈਂਟ ਕਿਸਾਨ ਦੇ ਖਾਤੇ 'ਚ ਪਵੇ, ਇਹਦੇ ਲਈ ਸਰਕਾਰ ਨੇ ਪੂਰੇ ਪ੍ਰਬੰਧ ਕੀਤੇ ਆ। CCL ਸਰਕਾਰ ਦੇ ਕੋਲ ਆ, ਬਾਰਦਾਨਾ ਸਰਕਾਰ ਦੇ ਕੋਲ ਆ। ਬਸ ਮੌਸਮ ਦੀ ਅੱਖ ਸਵੱਲੀ ਰਵੇ, ਇਹ ਅਸੀਂ ਦੁਆ ਕਰਦੇ ਹਾਂ। ਸੋ ਮਾਨਯੋਗ ਮੁੱਖ ਮੰਤਰੀ ਜੀ ਦਾ ਇਹ ਐਲਾਨ ਹੈ ਵੀ ਕਿਸੇ ਵੀ ਤਰ੍ਹਾਂ ਦੀ ਮੰਡੀ ਦੇ ਵਿੱਚ, ਚਾਹੇ ਮੰਡੀ ਦਾ ਆੜ੍ਹਤੀ ਹੈ, ਚਾਹੇ ਕਿਸਾਨ ਹੈ, ਚਾਹੇ ਮਜ਼ਦੂਰ ਹੈ, ਉਹਨੂੰ ਦਿੱਕਤ ਨਾ ਆਵੇ। ਸੋ ਸਮੁੱਚੇ ਪੰਜਾਬ ਦੇ ਅੰਦਰ ਜਿਹੜਾ ਆ ਉਹ ਬੜਾ ਸਕਸੈਸਫੁਲ, ਬੜਾ ਸਮੂਥਲੀ ਜਿਹੜਾ ਆ ਉਹ ਖਰੀਦ ਦਾ ਕੰਮ ਚੱਲ ਰਿਹਾ। ਸੋ ਮੈਂ ਇੱਕ ਗੱਲ ਜ਼ਰੂਰ ਅਪੀਲ ਕਰਾਂਗਾ ਪੰਜਾਬ ਦੇ ਕਿਸਾਨਾਂ ਨੂੰ ਕਿ ਉਹ ਕਾਹਲੀ ਨਾ ਕਰਨ, ਕੱਲਾ ਕੱਲਾ ਦਾਣਾ ਮੰਡੀ 'ਚ ਚੱਕਾਂਗੇ, ਸਾਰੇ ਪ੍ਰਬੰਧ ਕੀਤੇ ਆ। ਫਸਲ ਨੂੰ ਥੋੜ੍ਹਾ ਜਿਹਾ ਸਵਾਰ ਕੇ ਲੈ ਕੇ ਆਉਣ ਤਾਂ ਜੋ ਇੱਥੇ ਉਹਨਾਂ ਦੀ ਸਮਾਂ ਨਾ ਲੱਗੇ ਮੰਡੀ ਦੇ ਅੰਦਰ। ਸੋ ਅਸੀਂ ਵਾਅਦਾ ਕਰਦੇ ਹਾਂ ਵੀ ਜਿਸ ਤਰ੍ਹਾਂ ਪਿਛਲੇ ਸੀਜ਼ਨ ਜਦੋਂ ਦੀ ਮਾਨ ਸਾਹਿਬ ਦੀ ਸਰਕਾਰ ਪੰਜਾਬ 'ਚ ਬਣੀ ਹੈ, ਕਿਸਾਨ ਨੂੰ ਮੰਡੀ ਦੇ ਅੰਦਰ ਖੱਜਲ ਨਹੀਂ ਹੋਣ ਦਿੱਤਾ ਜਾ ਰਿਹਾ। ਸੋ ਇਹ ਸੀਜ਼ਨ ਵੀ ਜਿਹੜਾ ਆ ਉਹ ਅਸੀਂ ਵਧੀਆ ਕਰਾਂਗੇ, ਸਾਰੇ ਪ੍ਰਬੰਧ ਕੀਤੇ ਆ। ਅਸੀਂ ਇੱਕੋ ਹੀ ਬੇਨਤੀ ਕਰਦੇ ਹਾਂ ਕਿ ਫਸਲ ਸਵਾਰ ਕੇ ਲੈ ਕੇ ਆਉਣ। ਸੋ ਅੱਜ ਮੈਂ ਆਪਣੇ ਇਲਾਕੇ ਦੀਆਂ ਮੰਡੀਆਂ 'ਚ ਆਇਆ। ਸੋ ਫਿਰ ਦੁਬਾਰਾ ਪੰਜਾਬ ਦੇ ਕਿਸਾਨਾਂ ਨਾਲ ਵਾਅਦਾ ਕਿ ਕਿਸੇ ਤਰ੍ਹਾਂ ਦੀ ਚਿੰਤਾ ਤੌਖਲਾ ਮਨ 'ਚ ਨਾ ਰੱਖਣ, ਅਸੀਂ ਸਾਰੇ ਪ੍ਰਬੰਧ ਸਰਕਾਰ ਵੱਲੋਂ ਕੀਤੇ ਆ ਔਰ ਚੜ੍ਹਦੀ ਕਲਾ 'ਚ ਆਓ। 24 ਘੰਟੇ ਤੋਂ ਪਹਿਲੇ ਪਹਿਲੇ ਜਿਹੜੀ ਹੈ ਪੇਮੈਂਟ ਕਿਸਾਨ ਦੇ ਖਾਤੇ 'ਚ ਪਾਵਾਂਗੇ।
ਸਰ।